ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਜਿਸ ਘਰ ਤੋਂ ਵੀਡੀਓ ਬਣਾਉਣ ਲੱਗੇ ਆ, ਪਿੰਡ ਕਲਸੀਆਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇੱਕ ਘਰੇਲੂ ਘਰੋਂ ਅੱਜ ਆਪਾਂ ਦੋਸਤੋ ਇਹ ਵੀਡੀਓ ਬਣਾ ਰਹੇ ਹਾਂ ਤੇ ਵੀਰ ਪ੍ਰਭਜੀਤ ਹੋਣਾ ਤੋਂ ਪੂਰੀ ਆਪਾਂ ਡਿਟੇਲ ਲੈ ਲਾਂਗੇ। ਕੋਈ ਵੀ ਵੀਰ ਇਸ ਜਗ੍ਹਾ ਤੇ ਪਹੁੰਚਣ ਤੋਂ ਪਹਿਲਾਂ ਇੱਕ ਵਾਰੀ ਮੈਂ ਤੁਹਾਨੂੰ ਨੋਟ ਕਰਾ ਦਿੰਦਾ ਹੈ, ਪੂਨੀਆ ਪਿੰਡ ਤੋਂ ਦੋਸਤੋ ਜਿਹੜੀ ਸੜਕ ਭਾਈ ਲੱਧੂ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਵੀਰ ਹੋਣਾ ਦਾ ਘਰ ਹੈਗਾ, ਠੀਕ ਆ ਜੀ। ਤੇ ਈਜ਼ੀਲੀ ਤੁਸੀਂ ਕੰਟੈਕਟ ਕਰ ਲਿਓ, ਈਜ਼ੀਲੀ ਤੁਸੀਂ ਇਸ ਘਰੇ ਵਿਜ਼ਿਟ ਕਰ ਜਾਓਗੇ। ਘਰੇਲੂ ਘਰੋਂ ਵੀਡੀਓ ਆ ਤੇ ਦੋਸਤੋ ਦੋ ਐਨੀਮਲ ਵੀਰ ਸੇਲ ਕਰਦਾ। ਇੱਕ ਵਹਿੜ ਤੁਹਾਨੂੰ ਦਿਖਾ ਦਿਆਂਗੇ, ਕੱਚੀ ਆ, ਕੋਈ ਇੱਕ ਮਹੀਨੇ ਕੁ ਦਾ ਸਮਾਂ ਦੱਸ ਰਹੇ ਨੇ। ਇੱਕ ਝੋਟੀ ਜਿਹੜੀ ਪਿਛਲੇ ਸੂਏ ਵੀ ਦੁੱਧ ਦੀ ਚੁਆਈ ਇਹਨਾਂ ਨੇ ਘਰੇ ਕੀਤੀ ਆ, ਦੂਜਾ ਸੂਆ ਇਹ ਸੂਣੀ ਆ, ਇਹ ਸੇਲ ਕਰਦੇ ਪਏ ਨੇ। ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ, ਕਿੰਨਾ ਮੁੱਲ ਆ, ਕਿੰਨਾ ਕਿੰਨਾ ਸਮਾਂ ਇਹਨਾਂ ਦਾ ਬਾਕੀ ਆ ਸੂਣ ਦਾ। ਸੋ ਪੂਰੀ ਗੱਲਬਾਤ ਕਰਾਂਗੇ ਆਪਾਂ। ਤਰੀਕ ਤੁਸੀਂ ਅੱਜ ਨੋਟ ਕਰ ਲਓ, 12 ਜਨਵਰੀ ਨੂੰ ਵੀਡੀਓ ਬਣਾ ਰਹੇ ਆ, ਸਮਾਂ ਕੋਈ ਦੁਪਹਿਰ ਦੇ 2:30-3 ਵਜੇ ਦਾ, ਠੀਕ ਆ ਜੀ। ਤੇ ਬਾਕੀ ਨਾਲ ਲੱਗਦੇ ਪਿੰਡ ਪੂਨੀਆ, ਘਰਿਆਲਾ ਥੋੜੀ ਦੂਰੀ ਤੇ ਆ, ਪੂਨੀਆ ਕੋਈ 1.5 ਕਿਲੋਮੀਟਰ ਦੀ ਦੂਰੀ ਆ ਤੇ ਭਾਈ ਲੱਧੂ ਵੀ ਤਕਰੀਬਨ ਕੋਈ 2 ਕਿਲੋਮੀਟਰ ਦੀ ਦੂਰੀ ਤੇ ਆ, ਕਲਸੀਆਂ ਤਕਰੀਬਨ ਕੋਈ 3 ਕਿਲੋਮੀਟਰ ਦੀ ਦੂਰੀ ਤੇ ਆ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਪ੍ਰਭਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ?
ਬਹੁਤ ਵਧੀਆ ਵੀਰ ਜੀ, ਕਾਇਮ ਸਿਹਤਾਂ?
ਹਾਂਜੀ, ਵਧੀਆ ਜੀ।
ਅੱਛਾ ਵੀਰ ਪ੍ਰਭਜੀਤ, ਪਸ਼ੂ ਮੈਨੂੰ ਲੱਗਦਾ ਵੀ ਜਿਹੜੇ ਤੁਹਾਡੇ ਕੋਲੇ ਪੰਜ ਚਾਰ ਘਰ ਦੇ ਘਰੇਲੂ ਪਸ਼ੂ ਆਪਣੇ ਹੀ ਆ।
ਹਾਂਜੀ, ਘਰੇਲੂ ਆਪਣੇ ਘਰ ਦੇ ਆ ਖੁਦ।
ਚਲੋ ਇਹ ਤਾਂ ਵੀ ਕੋਈ ਕਿਸੇ ਰਕਮ ਦਾ ਕੋਈ ਵਪਾਰ ਦਾ ਕੋਈ ਕੰਮ ਨਹੀਂ ਹੈਗਾ ਤੁਹਾਡਾ।
ਹਾਂ, ਨਹੀਂ ਨਹੀਂ ਨਹੀਂ।
ਤੇ ਦੋਵੇਂ ਫਿਰ ਸੇਲ ਕਰਨ ਦਾ ਪ੍ਰੋਗਰਾਮ ਕਰ ਲਿਆ ਜੀ।
ਹਾਂਜੀ, ਦੋਵੇਂ ਸੇਲ ਕਰਨੇ ਆ।
ਇੱਕ ਵਹਿੜ ਆਪਾਂ ਸੇਲ ਕਰਦੇ ਆ ਤੇ ਇੱਕ ਝੋਟੀ ਆ।
ਹਾਂਜੀ, ਇੱਕ ਝੋਟੀ ਆ।
ਤੇ ਪਹਿਲਣ ਪਹਿਲਾ ਸੂਆ ਇਹਨਾਂ ਦਾ ਘਰੇ ਚ ਹੋਇਆ ਫਿਰ?
ਹਾਂਜੀ, ਪਹਿਲਾ ਪਹਿਲਾ।
ਠੀਕ ਹੈ ਜੀ। ਤੇ ਪਹਿਲੇ ਨੰਬਰ ਤੋਂ ਸ਼ੁਰੂਆਤ ਵੀਰ ਆਪਾਂ ਇਸੇ ਝੋਟੀ ਤੋਂ ਕਰ ਲੈਂਦੇ ਆ।
ਹਾਂਜੀ ਹਾਂਜੀ, ਝੋਟੀ ਤੋਂ।
ਤੇ ਇੱਕ ਆਪਣੀਆਂ ਬਾਈਕਾਂ ਤੁਸੀਂ ਦੱਸੀਆਂ ਸੀ, ਭੱਲੂ ਵਾਲੀਆਂ ਬਾਈਕਾਂ ਹੈ, ਇਹ ਪੂਨੀਆਂ ਤੋਂ ਭਾਈ ਲੱਧੂ ਸੜਕ ਤੇ ਆ।
ਇਹ ਭੱਲੂ ਵਾਲੀਆਂ ਬਾਈਕਾਂ ਵੱਜਦੀਆਂ ਆਪਣੀਆਂ। ਹਾਂਜੀ, ਹੋਰ ਨੀ। ਹਾਂਜੀ, ਭਾਈ ਲੱਧੂ ਸੜਕ ਜਾਈ ਜਾਂਦੀ ਉੱਥੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਇੱਕ ਆਪਣੇ ਕੰਟੈਕਟ ਨੰਬਰ ਵੀਰ, ਸੰਪਰਕ ਨੰਬਰ ਦੱਸ ਦਈਏ ਪਹਿਲਾਂ।
87608 6005।
ਹਾਂਜੀ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਇਹ ਨੰਬਰ ਵੀਰ ਹੋਣਾ ਦੇ ਬਿਲਕੁਲ ਸਕਰੀਨ ਦੇ ਥੱਲੇ ਚੱਲਣਗੇ, ਕਾਲ ਕਰ ਸਕਦੇ ਹੋ ਤੁਸੀਂ ਐਨੀ ਟਾਈਮ।
ਹਾਂ।
ਤੇ ਇੱਕ ਵੀਰ ਜਿਹੜੀ ਇਹ ਝੋਟੀ ਆਪਣੇ ਕੋਲ ਦੂਜਾ ਸੂਆ ਸੂਣੀ ਆ, ਤੇ ਪਹਿਲੇ ਸੂਏ ਦਾ ਕੋਈ ਦੁੱਧ ਕਿੰਨਾ ਕੁ ਚੋਇਆ ਆਪਾਂ?
ਹਾਂਜੀ, ਦੂਜਾ ਸੂਆ ਐਤਕੀ ਜੀ। ਉਹਦੇ 14 ਲੀਟਰ ਚੋਇਆ ਜੀ।
14 ਲੀਟਰ।
ਹਾਂਜੀ, ਹਾਂ, ਦੁੱਧ ਵਧੀਆ ਹੈ।
ਤੇ ਦੁੱਧ ਵਾਲੇ ਪਾਸੇ ਚੰਗੀ ਖਰੀ ਰਹੀ ਫਿਰ। ਠੀਕ ਆ ਜੀ। ਹਜੇ ਸਮਾਂ ਘੱਟੋ ਘੱਟ ਕਿੰਨਾ ਕੁ ਲਿਖਤੀ ਤੌਰ ਵਾਲਾ ਬਾਕੀ ਆ?
ਇਹ 18 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ ਜੀ।
18 ਨੂੰ ਅਜੇ ਵੀ 6 ਦਿਨ ਬਾਕੀ ਆ।
ਹਾਂਜੀ, ਹਾਂ, 6 ਦਿਨ ਬਾਕੀ।
ਲਓ ਦੋਸਤੋ, 6 ਦਿਨ ਹਜੇ ਦੇ ਬਾਕੀ ਆ ਸੂਣ ਦੇ। ਦੂਜਾ ਸੂਆ ਝੋਟੀ ਨੇ ਸੂਣਾ। ਬਿਲਕੁਲ ਗੋਲ ਸਿੰਗ ਆ, ਮੱਥੇ ਦੇ ਵਿੱਚ ਬਿਲਕੁਲ ਇੱਕ ਵੀ ਵਾਲ ਨਹੀਂ ਵਾਈਟ, ਚਿੱਟਾ ਵਾਲ ਨਹੀਂਗਾ, ਬਿਲਕੁਲ ਬਲੈਕ ਆ।
ਹੂੰ
ਤੇ ਪੂਛ ਮਗਰੋਂ ਕੋਈ ਦੋ, ਆਪਾਂ ਨਾਰਮਲੀ ਗੱਲ ਕਰਦੇ ਨੇ, ਵਾਲ ਥੋੜੇ ਜਿਹੇ ਵਧੇਰੇ ਦਿਖਾਈ ਦੇਣਗੇ ਤੁਹਾਨੂੰ। ਬਾਕੀ ਜੇ ਦੁੰਬ ਦੀ ਗੱਲ ਕਰੀਏ ਲਾਈਟ ਤੇ 2 ਇੰਚ 3 ਇੰਚ ਸਾਰੀ ਪੂਛ ਮਗਰ ਵਾਈਟ ਆ।
ਹੂੰ
ਤੇ ਥਣ ਥੋੜੇ ਇੱਕ ਵਾਰੀ ਤੁਹਾਨੂੰ ਲਾਗਿਓਂ ਦਿਖਾ ਦਈਏ ਆਪਾਂ।
ਥਣ ਬਿਲਕੁਲ ਓਕੇ ਆ ਜੀ।
ਤੇ ਆ ਜੀ। ਬਾਕੀ ਵੀਰ ਪ੍ਰਭਜੀਤ, ਕਿਸੇ ਰਕਮ ਦੀ ਕੋਈ ਮਤਲਬ ਕਹੇ ਕਿ ਤਿੱਪਣ ਜਾਂ ਭਾਰ ਪਿੱਛੇ ਦੀ ਕੋਈ ਸਮੱਸਿਆ ਤਾਂ ਨਹੀਂ?
ਮੈਂ ਨਾ ਐ ਓਕੇ ਆ ਮੱਝ, ਕੋਈ ਗੱਲ ਹੀ ਨਹੀਂ, ਝੋਟੀ ਬਿਲਕੁਲ ਸਾਫ਼ ਆ।
ਠੀਕ ਆ, ਲਓ ਜੀ, ਠੀਕ ਆ ਜੀ। ਬਾਕੀ ਸਾਫ ਸੁਥਰਾ ਨਾਗਾ, ਬਹੁਤੇ ਵੀਰ ਆਪਣੇ ਡਿਮਾਂਡ ਕਰਦੇ ਵੀ ਘਰੇਲੂ ਘਰੋਂ ਪਸ਼ੂ ਨਿਕਲੇ ਤੇ ਜ਼ਰੂਰ ਖਰੀਦੀਏ।
ਹੂੰ ਹੂੰ
ਪਿਛਲੇ ਸੂਏ ਪਹਿਲਣ ਦਾ ਦੋਸਤੋ ਕੋਈ 14 ਕੁ ਲੀਟਰ ਦੁੱਧ ਰਿਹਾ, ਦੂਜਾ ਸੂਆ ਇਸ ਵਕਤ ਇਹ ਝੋਟੀ ਨੇ ਸੂਣਾ ਤੇ 6 ਦਿਨ ਦਾ ਹਜੇ ਦਾ ਸਮਾਂ ਬਾਕੀ ਹੈ, 18 ਜਨਵਰੀ ਨੂੰ ਇਹਦੇ ਦਿਨ ਪੂਰੇ ਆ।
ਇਧਰੋਂ ਮੈਂ ਤੁਹਾਨੂੰ ਇੱਕ ਵਾਰੀ ਬੈਕ ਸਾਈਡ ਤੋਂ ਵੀ ਦਿਖਾਉਣ ਦੀ ਕੋਸ਼ਿਸ਼ ਕਰਦਾ। ਆਹ ਦੇਖੋ ਜੀ। ਤੇ ਵੀਰ ਪ੍ਰਭਜੀਤ, ਇਧਰੋਂ ਮਾੜਾ ਜਿਹਾ ਹਿਲਾ ਕੇ ਇਹਨੂੰ ਕਰ ਦਈਏ। ਆਹ ਦੇਖੋ ਜੀ।
ਬਾਕੀ ਇਹਨੂੰ ਜਿੱਦਾਂ ਮਰਜੀ ਚੋਂਦਿਆਂ ਤੱਕ ਸੂਏ ਨੂੰ ਚੋਂਦੇ ਰਹੀਦਾ, ਸੂੰਦਿਆਂ ਤੱਕ।
ਠੀਕ ਹੈ ਜੀ, ਠੀਕ ਹੈ ਜੀ। ਮੈਂ ਮਿਲਦੀ ਲੰਮਾ ਟਾਈਮ ਹੀ ਆ।
ਹਾਂਜੀ ਹਾਂਜੀ,
ਲਓ ਜੀ, ਥੋੜਾ ਜਿਹਾ।
ਜਿੱਦਾਂ ਮਰਜੀ ਕੋਈ ਲੈਂਦਾ ਹੈ ਨਹੀਂਗਾ ਵੀ ਖਰਾਬ ਕਰੂ ਜਾਂ ਕਿੱਦਾਂ।
ਹਾਂ, ਲਓ ਜੀ, ਠੀਕ ਹੈ।
ਕਈ ਡੰਗਰ ਹੁੰਦਾ ਵੀ ਲਾ ਕੇ ਖਰਾਬ ਕਰਨ ਲੱਗ ਪੈਂਦੇ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈ।
ਹਾਂ ਹਾਂ ਹਾਂ, ਬਲਕਿ ਬਣਦਿਆਂ ਸਾਰੀ ਮੱਝਾਂ ਦੀ ਜ਼ਿਆਦਾਤਰ ਗੱਲ ਆ ਵੀ ਬਣਦਿਆਂ ਸਾਰੀ ਇੱਕ ਠਪਹਿਰੀਆਂ ਪੈ ਜਾਂਦੀਆਂ ਨੇ।
ਹਾਂ, ਅੱਠ ਪਾਰੀਆਂ। ਫਿਰ ਦੂਜੀ ਇਹ ਗੱਲ ਹੈ ਵੀ ਇਹਦੇ ਜਦ 2 ਮਹੀਨੇ ਹੋ ਗਏ ਸੂਈ ਉਸ ਲੱਗ ਪੈਣਾ ਇਹਨੇ।
ਹਾਂ ਹਾਂਜੀ, ਹਾੜ ਵੇਲੇ ਆਈ ਆ।
ਹਾਂ, ਮੁੜ ਹਰ ਵਰਿਆਈ ਮੱਝ ਹੈ।
ਠੀਕ ਆ।
ਹਾਂਜੀ,
ਲੈ ਵੀਰ, ਥੋੜਾ ਜਿਹਾ ਇੱਕ ਵਾਰੀ ਆਪਾਂ ਕੋਈ ਚਾਰ ਕੁ ਕਦਮ ਇਹਨੂੰ ਐ ਨੂੰ ਤੋੜ ਕੇ ਦਿਖਾ ਦਈਏ।
ਹੋਰ ਫਿਰ
ਲਓ ਦੋਸਤੋ, ਬਾਕੀ ਪੂਰੀ ਡਿਟੇਲ ਇਹਦੀ ਤੁਹਾਨੂੰ ਮਿਲ ਗਈ ਆ। 6 ਤੋਂ 7 ਕੁ ਦਿਨ ਹਜੇ ਸਮਾਂ ਇਹਦਾ ਪੈਂਡਿੰਗ ਆ। ਦੂਜਾ ਸੂਆ ਝੋਟੀ ਸੂਣ ਵਾਲੀ ਆ, ਠੀਕ ਆ ਜੀ। ਕੋਈ ਨਹੀਂ, ਥੋੜਾ ਸੰਭਲ ਕੇ ਤੋਰ ਲਿਓ, ਡਰਦੀ ਆ। ਆਹ ਦੇਖੋ ਜੀ। ਸੋ ਵਜਨ weight ਪੂਰਾ, ਬਾਡੀ weight ਪੂਰਾ, ਠੀਕ ਆ ਜੀ। ਸੋ ਜਿੰਨਾ ਵੀ ਤੁਸੀਂ ਦੇਖ ਰਹੇ ਜੇ ਸਾਹਮਣੇ।
ਬਾਕੀ ਕੋਈ ਕਮੀ ਨਹੀਂ ਹੈ ਮੱਝ 'ਚ, ਬਿਲਕੁਲ ਸਾਫ਼ ਹੈ ਮੱਝ।
ਹਾਂ
ਸਿੰਗ ਸੁੰਗ ਬਹੁਤ ਗੋਲ ਆ ਇਹਦਾ।
ਆ ਨਹੀਂ, ਸ਼ਕੀਨ ਸ਼ਕੂਨ ਤਾਂ ਪੂਰੀ ਆ।
ਹਾਂਜੀ ਹਾਂਜੀ,
ਸੋ ਵਜਨ weight ਵੀ ਬਹੁਤ ਜ਼ਿਆਦਾ, ਠੀਕ ਆ ਜੀ। ਕੋਈ ਲਸੇਰੀ ਜਾਂ ਲੱਸੇਪਣ ਦੇ ਵਿੱਚ ਨਹੀਂ ਗਾ, ਜਿੰਨੀ ਵੀ ਆ ਰਾਜੀ ਆ ਕਰਮਾਂ ਵਾਲੀ।
ਰਾਜੀ
ਸੋ ਵਜਨ weight ਪੂਰਾ ਤੇ ਥਣ ਚੱਡੇ ਦੀ ਸਾਫ ਸੁਥਰੀ ਆ। ਬਾਕੀ ਰਹੀ ਗੱਲ ਦੋਸਤੋ, ਕਿਸੇ ਰਕਮ ਦੀ ਕੋਈ ਭਾਰ ਪਿੱਛੇ ਦੀ ਕੋਈ ਗੱਲਬਾਤ ਨਹੀਂ ਗੀ ਉਹਦੇ ਵੱਲੋਂ, ਠੀਕ ਆ ਜੀ। ਬੇਫਿਕਰੀ ਆ, ਕੋਈ ਭਰਾ ਆਪਦਾ ਬੇਚਿੰਤ ਸੌਦਾ ਤੁਸੀਂ ਕਰ ਲਿਓ, ਠੀਕ ਆ।
ਕੋਈ ਇਹਦਾ ਪਿੱਛਾ ਨਹੀਂ ਮਾਰਦੀ, ਕੋਈ ਕੁਛ ਨਹੀਂ, ਕੋਈ ਭਾਰ ਨਹੀਂ ਇਹਨੇ ਪਾਉਣਾ।
ਹਾਂਜੀ,
ਹਾਂ, ਬਿਲਕੁਲ ਸਾਫ਼ ਹੈ ਝੋਟੀ।
ਠੀਕ ਹੈ ਜੀ, ਠੀਕ ਆ। ਅੱਛਾ ਵੀਰ ਪ੍ਰਭਜੀਤ ਵੀਰ, ਇਹਦੀ ਕੀ ਡਿਮਾਂਡ ਕਰਤੀ ਆ? ਦਵਾਂਗੇ ਕਿੰਨੇ ਦੀ?
ਇਹ ਡਿਮਾਂਡ ਇੱਕ ਵੀ ਕਰਦੇ ਆ ਜੀ।
1.20 ਕਰਦੇ ਆ ਤੇ ਵਿੱਚੋਂ ਛੋਟ ਛਾਪਾ ਮੌਕੇ ਤੇ ਮਾਨਤਾਨ ਕਰੋਗੇ?
ਹਾਂਜੀ, ਉਹ ਮਾਨਤਾਨ ਹੋ ਜਾਏਗਾ, 1.15 ਦੀ ਦੇ ਦਾਂਗੇ।
ਠੀਕ ਹੈ ਜੀ, 1.15 ਦੀ।
ਹਾਂਜੀ,
ਲਓ ਵੀ ਝੋਟੀ ਦੋਸਤੋ ਨਵੀਂ ਆ, ਥੋੜੇ ਜਿਹੇ ਨਵਾਏ ਧਵਾਏ ਨਹੀਂ, ਸਿਆਲੀ ਦਿਹਾੜੀਆਂ ਦੇ ਕਰਕੇ ਥੋੜੇ ਪਸ਼ੂ ਨਵਾਏ ਧਵਾਏ ਨਹੀਂਗੇ।
ਤੇ ਇੱਕ ਠੰਡ ਦਾ ਕਰਕੇ ਨਵਾਏ ਨੁਏ ਨਹੀਂਗੇ ਤਾਂ ਕਰਕੇ।
ਹਾਂ, ਥੋੜੀ ਜਿਹੀ ਉਹ ਹਿਸਾਬ ਨਾਲ ਲਿਸ਼ਕ ਲੁਸ਼ਕ ਕਿਸੇ ਭਰਾ ਨੂੰ ਘੱਟ ਲੱਗੂਗੀ, ਬਾਕੀ ਹੈ ਸਾਫ ਸੁਥਰੀ ਆ।
ਬਾਕੀ ਹਾਂ ਸਾਫ਼
ਉਹਦੇ ਪਾਸਿਓਂ ਮੇਰਾ ਵੀਰ ਤੁਸੀਂ ਆਪਦਾ ਯਕੀਨ ਮੰਨ ਕੇ ਕਰਕੇ ਤਸੱਲੀ ਕਰ ਸਕਦੇ ਹੋ। ਇੱਥੇ ਆਣ ਕੇ ਤਿੱਪ ਕੇ ਤਸੱਲੀ ਕਰ ਲਿਓ। ਦਿਨ 6-7 ਲੈ ਜੂਗੀ ਅਜੇ।
ਕੋਈ। ਹਾਂਜੀ,
ਬਹੁਤ ਵਧੀਆ ਚੰਗੀ ਝੋਟੀ ਆ। ਇੱਕ ਸੈਕਿੰਡ ਨੰਬਰ ਤੇ ਵੀਰ ਇੱਧਰ ਆਪਣੇ ਕੋਲ ਆ ਵੱਛੀ ਆ, ਇਹ ਵੀ ਪਹਿਲਾ ਸੂਆ ਘਰੇ ਚੋਈ ਆਪਾਂ, ਹੁਣ ਦੂਜਾ ਹੀ ਆ, ਦੂਸਰੇ ਸੂਬੇ ਆ ਤੇ ਮਹੀਨੇ ਕੁ ਦੀ ਕੱਚੀ ਆ।
ਇਹ ਵੈੜ ਆ ਗਈ ਆ ਜੀ। ਇਹ ਪਹਿਲਾ ਸੂਆ ਉਸ ਘਰੇ ਚੋਈ ਆ, ਇਹ ਹੈਗੀ ਦੂਸਰੇ ਸੂਏ ਆ। ਹਾਂਜੀ, ਇੱਕ ਮਹੀਨਾ ਪੂਰਾ ਖੜਦੀ ਆ ਜੀ। ਹਾਂਜੀ ਹਾਂਜੀ, ਦੁੱਧ ਆਪਣਾ 16 ਲੀਟਰ ਚੋਂਦੇ ਰਹੇ ਆ ਜੀ।
ਤੇ ਕਿੰਨਾ ਕੁ ਦੁੱਧ ਚਵਾ ਗਈ ਪਹਿਲਾ ਸੂਆ? 16 ਲੀਟਰ।
ਹਾਂਜੀ, ਹਾਂ, ਐ ਬਿਲਕੁਲ ਜਿੱਦਾਂ ਮਰਜ਼ੀ ਇਹਨੂੰ ਬੈਠੀ ਆ, ਬੱਚਾ ਨਹੀਂ ਆ ਰਿਹਾ ਬਹਿ ਜਾ, ਕੋਈ ਗੱਲ ਹੀ ਨਹੀਂ ਗੀ।
ਠੀਕ ਹੈ ਜੀ। ਇਹ ਰਹੀ ਠੰਡੀ ਧੀਰੀ ਆ ਬਸ। ਹਾਂ
ਹਾਂ ਹਾਂ,
ਹਾਂ, ਨਹੀਂ ਆਇਆ ਤਾਂ ਕੋਈ ਗੱਲ ਨਹੀਂ ਫਿਰ। ਆਹ ਦੇਖੋ ਜੀ, ਥੋੜਾ ਦੋਸਤੋ ਨਾਰਮਲੀ ਤੁਹਾਨੂੰ ਅਜੇ ਲਾਇਆ ਬਣਾਇਆ ਪਸ਼ੂ ਘੱਟ, ਕਿਉਂਕਿ ਨੇੜੇ ਜੇ ਜਾ ਕੇ 10-15 ਦਿਨਾਂ ਦੇ ਦੌਰਾਨ ਇਹਨੇ ਲਾਉਣਾ ਬਣਾਉਣਾ ਸ਼ੁਰੂ ਕਰਨਾ।
ਜਿੱਦਾਂ ਮਰਜ਼ੀ ਇਹਨੂੰ ਕਿ ਆ ਲਾਉਣਾ ਹੈ।
ਮਹੀਨੇ ਕੁ ਦੀ ਕੱਚੀ ਆ, ਮਹੀਨੇ ਦੀ ਕੱਚੀ ਆ, ਪਰ ਨਿੱਗਰ ਨੁੱਗਰ ਪੂਰੀ ਆ, ਪੇਟ ਪੂਟ ਵਜਨ ਵਜਨ ਪੂਰਾ, ਠੀਕ ਆ।
ਬਿਲਕੁਲ ਐ ਵੈੜ। ਕਈ ਵੈੜਾਂ ਐ ਕਾਹਲੀਆਂ ਜਿਹੀ ਪੈਂਦੇ, ਕੋਈ ਇਹੋ ਜਿਹੀ ਗੱਲ ਨਹੀਂ ਵੈੜ ਚ।
ਹਾਂ, ਲੈ ਵੀ ਆਹ ਦੇਖੋ ਜੀ, ਠੀਕ ਆ ਜੀ। ਸੋ ਇੱਕ ਮੰਥ ਦੋਸਤੋ ਸਮਾਂ ਹਜੇ ਕੱਚੀ ਆ, ਇੱਕ ਮਹੀਨਾ ਸਮਾਂ ਹਜੇ ਪਿਆ ਇਹਦਾ ਸੂਣ ਦਾ। ਸੋ ਪਿੰਡੇ ਪੁੰਡੇ ਦੀ ਪੂਰੀ ਨਿੱਗਰ ਆ। ਰੰਗ ਪ੍ਰਿੰਟ ਦੀ ਗੱਲ ਕਰੀਏ ਤੇ HF ਦੇ ਵਿੱਚ ਤਾਂ ਕੋਈ ਸਾਹੀਵਾਲ ਦਾ ਕ੍ਰੋਸ ਮੰਨ ਲੇ ਜਾਂ ਕੋਈ ਰਾਠੀ ਦਾ ਵਿੱਚ ਮਿਕਸ ਅਪ ਕਰ ਸਕਦਾ, ਠੀਕ ਹੈ ਜੀ, ਮੰਨ ਸਕਦਾ, ਠੀਕ ਹੈ।
ਹਾਂਜੀ ਹਾਂਜੀ,
ਸੋ ਟਿੱਪ ਕੇ ਆਪਦੀ ਤਸੱਲੀ ਕਰ ਲਿਓ। ਬਾਕੀ ਹਜੇ ਸਵਾ ਮਹੀਨਾ ਪਿਆ ਸੂਣ ਦਾ।
ਤਸੱਲੀ ਕਰ ਲਏ। ਹਾਂਜੀ
ਤੇ ਦੂਜਾ ਸੂਆ ਹੀ ਹੈ ਨਾ ਕਰੈਕਟ ਵੀਰ? ਦੂਜਾ ਹੀ ਆ, ਠੀਕ ਆ ਜੀ।
ਹਾਂਜੀ, ਦੂਸਰਾ ਹੀ ਹੈ ਇਹਦਾ ਵੀ। ਹਾਂਜੀ,
ਤੇ ਥੋੜਾ ਜਿਹਾ ਇਹਨੂੰ ਖੋਲ ਕੇ ਇਹਨੂੰ ਵੀ ਵੀਰ ਮਾੜਾ ਤੋੜ ਕੇ ਦਿਖਾ ਦਈਏ।
ਹੋਰ
ਬਾਕੀ ਦੋਸਤੋ ਰੇਟ ਬਿਲਕੁਲ ਜਾਇਜ਼ ਤੇ ਵਾਜਬ ਰਹੂਗਾ। ਮੇਰਾ ਭਰਾ ਕੋਈ ਵੇਚਣ ਵਾਲਾ ਵੀ ਲੈ ਕੇ ਜਾਣਾ ਚਾਹੁੰਦਾ ਤੇ ਬਸ ਕੋਈ 15-20 ਦਿਨ 25 ਦਿਨ ਸਾਂਭਣ ਦੀ ਲੋੜ ਆ, 20 ਕੁ ਦਿਨਾਂ ਦੇ ਵਿੱਚ ਵਿਕਰੀ ਦੇ ਵਿੱਚ ਆ ਜਾਊਗੀ। ਹਜੇ ਤਕਰੀਬਨ ਕੋਈ ਇੱਕ ਮੰਥ ਦਾ ਸਮਾਂ ਇਹਦਾ ਬਾਕੀ ਆ, ਠੀਕ ਆ। ਸੋ ਢਿੱਲ ਢੁੱਲ ਵਿਖਾਲੇ ਦੇ ਵਿੱਚ ਕਾਫੀ ਆ, ਕੋਈ 15-16 ਲੀਟਰ ਪਹਿਲੇ ਸੂਏ ਪਲੂਣ ਇਸ ਵੈੜ ਨੇ ਦੁੱਧ ਚਵਾਇਆ।
ਬਾਕੀ ਕੋਈ ਵੈੜ ਚ ਵੀ ਨਹੀਂ ਸ਼ੱਕ ਪਈ ਜਾਂ ਭੂਰ ਛੱਟਾ ਹੋਊ, ਇਹੋ ਜਿਹਾ ਕੋਈ ਗੱਲ ਨਹੀਂ। ਬਾਕੀ ਇੰਨਾ ਹੈਗਾ ਵੈੜ ਇਹਨੂੰ ਛੱਡੀ ਨੂੰ ਹਲੇ 20-22 ਦਿਨ ਹੋਏ ਆ ਜੀ।
ਹਾਂਜੀ,
ਹਾਂਜੀ, ਬਾਕੀ ਚੋਂਦੇ ਰਹੇ ਵੈੜ।
ਬਲਕਿ ਥੋੜਾ ਸਮਾਂ ਪਹਿਲਾਂ ਛੱਡੀ ਆ।
ਹਾਂਜੀ, ਥੋੜਾ ਸਮਾਂ ਹੋਇਆ ਇਹਨੂੰ ਛੱਡੀ ਨੂੰ।
ਵੀ ਵਹਿੜਾਂ ਦਾ ਤਾਂ ਉਹ ਗੱਲਬਾਤ ਹੈ ਵੀ ਅੱਜ ਛੱਡ ਤੇ ਕੱਲ ਸੂ ਪੈਂਦੀਆਂ ਨੇ, ਕਰਮ ਵਾਲੀਆਂ ਹੈ ਹੀ ਇਹੋ ਜਿਹੀਆਂ ਨੇ।
ਅੱਜ ਸੂਪ ਪੈਂਦੀਆਂ ਜੀ। ਹਾਂਜੀ ਹਾਂਜੀ,
ਤੇ ਇਹ ਅੱਜ ਵੀਰ ਪ੍ਰਭਜੀਤ ਕੀ ਮੁੱਲ ਕਰਦਾ, ਦਵਾਂਗੇ ਕਿੰਨੇ ਦੀ, ਪਰ ਮੁੱਲ ਉਹੀ ਕਰੀਏ ਵੀ ਜਿਹੜੀ ਮਹੀਨਾ ਕੁ ਸਾਂਭਣੀ ਹੈ ਜੇ ਕਿਸੇ ਨੇ।
ਇਹ ਆਪਾਂ 45 ਮੁੱਲ ਕਰਦੇ ਆ, ਇਹ ਝੋਟੀ 40,000 ਗਾਂ ਦੇ ਦਾਂਗੇ, ਦੇ ਦਾਂਗੇ।
ਆਹ ਵੀ 40,000 ਦੀ ਵੈੜ ਲਾਸਟ ਤੋਂ ਲਾਸਟ ਦੇ ਦਾਂਗੇ, ਠੀਕ ਆ ਜੀ।
ਹਾਂਜੀ ਹਾਂ,
ਲਓ ਵੀ 45,000 ਦੋਸਤੋ ਡਿਮਾਂਡ ਆ ਤੇ 40,000 ਲੈ ਦੇ ਆ। ਅੱਜ ਮੇਰੇ ਭਰਾ ਕਿਸੇ ਨੇ ਸਾਂਭਣੀ ਆ ਮਹੀਨਾ ਕੁ ਤੇ।
ਇਹ ਉਹ ਗਾਂ ਹੋਰ ਉਹ ਅਗਲੇ ਮਹੀਨੇ ਸੂੰਦੀ ਆ, ਸਿਆਲ ਪੂਰਾ ਹਿਸਾਬ ਨਾਲ ਲੈ ਤੇ 50-60 ਹਜ਼ਾਰ ਦੀ ਗਾਂ ਹੈ।
ਹਾਂਜੀ ਹਾਂਜੀ, ਮੈਨੂੰ ਲੱਗਦਾ ਵੀ ਇਹਨੇ ਗਰਮੀ ਭਰ ਕਰਮ ਵਾਲੀ ਨੇ ਕਿਤੇ ਡੱਬਾ ਨਹੀਂ ਫੜਨ ਦੇਣਾ।
ਲੱਭਾ ਨਹੀਂ ਮਾਰਨਾ, ਕੋਈ ਐਡੀ ਗਰਮੀ ਵੀ ਨਹੀਂ ਜੋ ਬਣਾਉਂਦੀ, ਕਈ ਤੇ ਗਾਵਾਂ ਦੇ ਆ।
ਹਾਂ ਨਹੀਂ, ਇਹ ਕ੍ਰੋਸ ਆਂਗਾ ਚੱਲਣੀਆਂ ਉਹ ਆ ਵੀਰ, ਇਹ ਗਰਮੀ ਅੱਗੇ ਮਹੀਨੇ ਡੇਢ ਨੂੰ ਆ ਜਾਣੀ ਆ ਤੇ ਚੱਲਣੀਆਂ ਉਹ ਨੇ ਕ੍ਰੋਸ ਅੰਗ ਦੇ ਵਿੱਚ ਬਹਿਣਾ ਤੇ।
ਹਾਂ ਹਾਂਜੀ, ਕੋਈ ਹਾਂਜੀ ਇਹ ਹੋਈ ਬਸ, ਕੋਈ ਇਹ ਨਹੀਂ, ਕਈ ਨਹੀਂ ਗਾਵਾਂ ਲਾਲਾਂ ਜਿਹੀਆਂ ਸੁੱਟੀ ਜਾਂਦੀਆਂ, ਇਹੋ ਜਿਹੀ ਕੋਈ ਗੱਲ ਨਹੀਂ, ਜਿੱਥੇ ਮਰਜ਼ੀ ਇਹਨੂੰ ਰੱਖ ਦੋ।
ਹਾਂਜੀ ਹਾਂਜੀ, ਕੋਈ ਹੌਕਦੀਆਂ ਰਹਿੰਦੀਆਂ ਨੇ, ਪਰ ਇਹਨੂੰ ਧੁੱਪੇ ਛਾਵੇਂ ਨਾਲ ਕੋਈ ਮਤਲਬ ਹੀ ਨਹੀਂਗਾ।
ਹਾਂਜੀ ਹਾਂਜੀ, ਕੋਈ ਨੀ ਗਾ,
ਲਓ ਵੀ ਇੱਕ ਦੋਸਤੋ ਬਹਿਣੀ ਵਾਲੇ ਪਾਸਿਓਂ ਮੈਂ ਤੁਹਾਨੂੰ ਥਣ ਨੇੜਿਓਂ ਵਿਖਾ ਦਿੰਦਾ ਤੇ ਮੇਰਾ ਭਰਾ ਤੁਸੀਂ ਸੌਦਾ ਕਰ ਲਿਓ। 45,000 ਡਿਮਾਂਡ ਕੀਤੀ ਆ ਵੀਰ ਨੇ ਤੇ 40,000 ਦੀ ਇਹ ਤੁਹਾਨੂੰ ਦਿੱਤੀ ਜਾਊਗੀ ਅੱਜ। ਬਾਕੀ ਥਣ ਥੁਣ ਬਹੁਤ ਸੋਹਣੇ ਹੱਥੀਂ ਚਵਾਈ ਵਾਲਿਆ, ਕਿਸੇ ਭੈਣ ਨੇ ਚਵਾਈ ਕਰਨੀ ਆ, ਵੀਰ ਨੇ ਕਰਨੀ।
ਜਿੱਦਾਂ ਮਰਜ਼ੀ ਕੋਈ ਬਹਿ ਜੇ, ਭਾਵੇਂ ਬੱਚਾ ਨਿੱਕਾ ਜਿਹਾ ਬਹਿ ਜੇ, ਕੋਈ ਗੱਲ ਹੀ ਨਹੀਂ।
ਹਾਂ, ਬੰਗਾ ਬੁੰਗਾ ਪਵਾ ਲੈਂਦੀ ਰਹੀ ਹੈ ਪਹਿਲੇ ਸੂਏ।
ਗੰਗਾ ਭਾਵੇਂ ਪਾਓ ਭਾਵੇਂ ਨਾ ਪਾਓ, ਕੋਈ ਚੱਕਰ ਨੀ ਗਾ।
ਠੀਕ ਹੈ ਜੀ, ਆ ਟਿਕ ਟਕਾ ਕੇ ਮਿਲਦੀ ਰਹੀ ਆ।
ਹਾਂ, ਐ ਟਿਕ ਟਕਾ ਕੇ ਭਾਵੇਂ ਹੁਣੇ ਬਹਿ ਜੇ ਇਹਦੇ ਥੱਲੇ।
ਠੀਕ ਹੈ ਜੀ, ਵੀ ਸੀਲ ਸਲਾ ਕੀ ਆ, ਆਪਾਂ ਵਾਰੀ ਵਾਰੀ ਹਵਾਨੇ ਚੱਡੀ ਨੂੰ ਹੱਥ ਲਾ ਕੇ ਵਿਖਾ ਵੀ ਦਿੱਤੀ ਆ।
ਹਾਂਜੀ, ਸੀਸ ਲੱਗ ਗਿਆ, ਕੋਈ ਗੱਲ ਹੀ ਨਹੀਂ, ਜਿੱਦਾਂ ਮਰਜ਼ੀ ਇਹਨੂੰ। ਹਾਂ,
ਆਹ ਦੇਖੋ ਜੀ। ਅੱਛਾ ਵੀਰ ਪ੍ਰਭਜੀਤ, ਇੱਕ ਆਪਣੇ ਨੰਬਰ ਫਿਰ ਤੋਂ ਕਰ ਦਈਏ ਸਾਂਝੇ।
87608 6005 ਆ ਜੀ ਇਹ ਆਪਣਾ ਨੰਬਰ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ ਐਡਰੈਸ ਇੱਕ ਵਾਰੀ ਆਪਾਂ ਤੁਹਾਨੂੰ ਫਿਰ ਕਨਫਰਮ ਕਰਾ ਦਿੰਦੇ ਆ, ਠੀਕ ਹੈ ਜੀ। ਪਿੰਡ ਕਲਸੀਆਂ, ਵੈਸੇ ਭਾਈ ਲੱਧੂ ਵਾਲੇ ਵੀਰ ਹੁਣੀ ਜ਼ਿਆਦਾਤਰ ਵੱਜਦੇ ਆ, ਤੇ ਪੁੰਨੀਆ ਪਿੰਡ ਤੋਂ ਜਿਹੜੀ ਸੜਕ ਦੋਸਤੋ ਭਾਈ ਲੱਧੂ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਤਕਰੀਬਨ ਕੋਈ ਜ਼ਿਆਦਾ ਨਹੀਂ ਤੇ 500-600 ਮੀਟਰ ਦੀ ਦੂਰੀ ਤੇ ਘਰ ਆ, ਠੀਕ ਆ ਜੀ।
ਉਥੋਂ ਭਾਈ ਲੱਧੂ ਨੂੰ ਆ ਜੀ ਗੁਰਦੁਆਰਾ ਸਾਹਿਬ ਆ। ਹਾਂਜੀ,
ਬਿਲਕੁਲ ਸੱਜੇ ਹੱਥ ਆ, ਜਦੋਂ ਪੁੰਨੀਆ ਤੋਂ ਆਉਂਦੇ ਆ ਤੇ ਸੱਜੇ ਪਾਸੇ ਇਹ ਬਾਈਕਾਂ ਆ ਜਾਂਦੀਆਂ ਨੇ।
ਗੁਰਦੁਆਰਾ ਸਾਹਿਬ ਆਉਂਦਾ ਸੱਜੇ ਪਾਸੇ ਆਪਣਾ, ਤੇ ਉੱਥੇ ਨਾਲ ਹੀ ਬਾਈਕਾਂ ਆਪਣੀਆਂ ਜੀ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਵੀ ਇਹ ਦੋਨੋਂ ਨਗ ਨੇ ਅੱਜ ਦੋਸਤੋ, ਦੋਵੇਂ ਨਗ ਸਾਫ ਸੁਥਰੇ ਆ ਤੇ ਮੇਰਾ ਭਰਾ ਰੇਟ ਵੀ ਬਿਲਕੁਲ ਜਾਇਜ਼ ਵਾਜਬ ਆ। ਬਾਕੀ ਝੋਟੀ ਬਹੁਤ ਪਿਆਰੀ ਆ, ਵਜਨ weight ਬਹੁਤ ਜ਼ਿਆਦਾ ਕਰਮਾਂ ਵਾਲੀ ਨੂੰ ਲੱਗਾ, ਠੀਕ ਆ ਜੀ। ਸੇਵਾ ਸੁਵਾ ਚੰਗੀ ਕੀਤੀ ਭਰਾ ਉਹਨਾਂ ਨੇ।
ਹਾਂਜੀ।
ਤੇ ਆਪਦਾ ਤੁਸੀਂ ਸੰਪਰਕ ਕਰਕੇ ਤਹਿ ਬਿਠਾ ਲਿਓ ਜਿੱਥੇ ਵੀ ਬਹਿੰਦੀ ਆ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਹਾਂ।